ਇਹ ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਦੇ ਏਰੀਏ 'ਚ, ਜਿਸ ਸਬੰਧ 'ਚ ਸਪੈਸ਼ਲ ਟੀਮ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰਹਿਨਮਾਈ ਹੇਠ ਇਹ ਬਣਾਈ ਗਈ ਸੀ, ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਣਜੀਤ ਸਿੰਘ, ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ, ਉਹ ਫਿਰ ਜ਼ਮਾਨਤ ਹੋ ਜਾਂਦੀ ਹੈ, ਬਾਹਰ ਆ ਜਾਂਦੇ ਨੇ। ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ, ਦੋ ਮੈਂਬਰੀ ਗੈਂਗ ਹੈ। ਇਸ ਦੋ ਮੈਂਬਰੀ ਗੈਂਗ ਆ, ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ। ਇਹਨਾਂ ਪਾਸੋਂ 7 ਮੋਟਰਸਾਈਕਲ, 4 ਐਕਟਿਵਾ ਤੇ 3 ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਨੇ। ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ। ਇਹਨਾਂ ਦੇ ਪਹਿਲਾਂ ਖਿਲਾਫ ਇੱਕ ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ, ਹਰਮਨਦੀਪ ਸਿੰਘ ਹੈਰੀ ਦੇ ਖਿਲਾਫ 2 ਮੁਕੱਦਮੇ ਨੇ ਪਹਿਲਾਂ ਦਰਜ। ਇਹ ਬੇਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀਸ਼ੁਦਾ ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੇ ਹੱਥੀਂ ਕਾਬੂ ਕੀਤਾ। ਉਸ ਤੋਂ ਬਾਅਦ ਦੌਰਾਨੇ 27 ਐਵੀਡੈਂਸ ਐਕਟ ਤੇ 23 BSA ਵੀ ਉਹਦੇ ਦੇ ਅਧੀਨ ਬਰਾਮਦਗੀ 6 ਮੋਟਰਸਾਈਕਲ, 6 ਵਹੀਕਲਾਂ ਦੀ ਹੋਰ ਹੋਈ ਹੈ।
ਇਹ
ਕਿਹੜੇ ਮੋਟਰਸਾਈਕਲ ਸਰ ਹੈਗੇ ਇਹ?
ਇਹ 4 ਐਕਟਿਵਾ ਨੇ ਤੇ 3 ਮੋਟਰਸਾਈਕਲ ਨੇ। ਇਹਨਾਂ ਦਾ ਅੱਗੇ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿੱਛ ਆ ਉਹ ਕੀਤੀ ਜਾਵੇ।
ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ ਕਿ ਉਹ ਇਹਨਾਂ ਨੂੰ?
ਮੇਨ ਭੀੜ ਭੜੱਕੇ ਵਾਲੀ ਜਗ੍ਹਾ ਲੀਲਾ ਭਵਨ ਮਾਰਕੀਟ, ਰਜਿੰਦਰਾ ਹਸਪੀਟਲ ਤੇ ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਊਡਡ ਪਲੇਸ ਆ, ਉੱਥੋਂ ਇਹ ਮੋਟਰਸਾਈਕਲ ਚੋਰੀ ਕਰਦੇ।
ਸਰ, ਇਹ ਪਾਰਟਸ ਨੂੰ ਵੇਚਦੇ ਸੀਗੇ ਕੱਟ ਕੇ ਜਾਂ?
ਇਹ ਅੱਗੇ ਵੀ ਜਿਹੜੀ ਮੋਡਸ ਆਪਰੈਂਡੀ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ, ਕੱਟ ਕੇ ਵੇਚਣ ਦੀ ਹੈ, ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ, ਇਹਦੀ ਹਜੇ ਪੁੱਛਗਿੱਛ ਤੋਂ ਬਾਅਦ ਹੀ ਕਲੀਅਰ ਹੋਊਗਾ ਜੀ ਡਿਟੇਲਡ।
ਸਰ, ਗੈਂਗ ਦੀ ਗੱਲ ਕਰ ਰਹੇ ਹੋ, ਕੋਈ ਗਿਰੋਹ ਹੈਗਾ ਕਿ ਅੱਗੇ ਵੀ ਕੋਈ ਲਿੰਕ ਹੈਗੀ ਹੈ ਜਾਂ ਕਿੱਥੇ ਦਾ?
ਡਿਪਟੀ ਸਾਹਿਬ, ਜਿਹੜੇ
ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਹੀ ਪਤਾ ਲੱਗੂ, ਕਿਉਂਕਿ ਇਹ ਪਹਿਲਾਂ ਇਹ ਜੇਲ੍ਹ 'ਚ ਰਹਿੰਦੇ ਨੇ, ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ, ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ। ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸ।
ਡਿਪਟੀ ਸਾਹਿਬ, ਪਹਿਲਾਂ ਵੀ ਮਾਡਲ ਟਾਊਨ ਦੇ ਰਜਿੰਦਰਾ ਹਸਪਤਾਲ ਦੇ ਇਲਾਕੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ, ਉਹਦੇ ਤਾਰ ਹਰਿਆਣੇ ਨਾਲ ਜੁੜਦੇ ਸੀ ਕਿਸੇ ਨਾ ਕਿਸੇ।
ਦੋਵੇਂ ਇਕੱਠੇ ਕਿਵੇਂ ਹੋਏ ਸੀ?
ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇਹ ਇੱਥੇ ਕੰਮ ਕਰ ਰਿਹਾ ਹੈਗਾ?
ਇਹ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਕੇ ਹੀ ਗੱਲ ਕੀਤੀ ਜਾ ਸਕਦੀ ਕਨਫਰਮ।
ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ? ਕੋਈ ਨਸ਼ਾ ਹੈ?
ਇਹ ਇਹਨਾਂ ਦਾ ਡੋਪ ਟੈਸਟ ਕਰਾਇਆ ਜਾ ਰਿਹਾ ਜੀ, ਜੇ ਨਸ਼ੇ ਦੇ ਸੰਬੰਧ 'ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸ ਅਕੋਰਡਿੰਗ ਵੀ ਕਾਰਵਾਈ ਕੀਤੀ
ਸਰ, ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲੋਂ ਮੋਟਰਸਾਈਕਲ ਬਰਾਮਦ ਹੁੰਦੇ ਨੇ, ਧਾਰਾਵਾਂ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਕਿ ਉਹ ਇਸ ਵਾਰ ਕੇ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ ਕਿਉਂਕਿ ਲਗਾਤਾਰ ਇਹ ਗਰੋਹ ਹੋਈ ਜਾਂਦੇ ਨੇ ਇਹਨਾਂ ਦੇ।
ਜਾਊਗੀ। ਇਹ 112 ਤੇ 113 ਧਾਰਾ ਹੁਣ ਨਵੇਂ BNS 'ਚ ਆਈ ਹੈ, ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕ੍ਰਾਈਮ ਦਾ ਪਾਰਟ ਨੇ ਤੇ ਜ਼ਿਆਦਾ ਦੇਰ ਇਹ ਅੰਦਰ ਰਹਿ ਸਕਣ, ਤੇ ਤਾਂ ਜੋ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜ਼ਮਾਨਤ ਨਾ ਹੋ ਸਕੇ।
ਆਮ ਜਨਤਾ ਨੂੰ ਕੀ ਮੈਸੇਜ ਦਿਓਗੇ, ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਆ, ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰੀਕਾਸ਼ਨ ਲੈਣੀ
ਜਿਹੜੇ
ਇਹ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ 7 ਵਹੀਕਲ ਨੇ ਇਹ ਅੱਗੇ ਟਰੇਸ ਕਰਵਾ ਰਹੇ ਹਾਂ ਆਮ ਜਨਤਾ ਦੇ ਅੱਗੇ, ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ।
ਚਾਹੀਦੀ?
ਆਮ ਜਨਤਾ ਦਾ ਤਾਂ ਮੇਨ ਮੈਸੇਜ, ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇਅਰ ਹੀ ਹੈ ਉਹਨਾਂ ਦੇ ਵਹੀਕਲ ਦੀ। ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ CCTV ਕੈਮਰੇ ਹੋਰ ਠੇਕੇਦਾਰਾਂ ਦੇ ਥਰੂ ਉਹ ਅਸੀਂ ਮੈਂ ਕੀਤਾ ਜਾ ਰਿਹਾ ਉਹਨਾਂ ਨੂੰ।
ਸਰ, ਇਹ ਕਦੋਂ ਤੱਕ ਵਾਪਸ ਕਰ ਦਿੱਤੀ ਜਾਏਗੀ? ਕਦੋਂ ਤੱਕ ਸਪੁਰਦ ਕੀਤੇ ਜਾਏਗੀ ਜਨਤਾ ਨੂੰ?
ਇਹ ਜਲਦ ਤੋਂ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੀ ਨਾਲ ਉਹਨਾਂ ਨੂੰ ਇਹਦਾ ਹੈਂਡਓਵਰ ਕੀਤਾ ਜਾਵੇ।
ਰਿਕਵਰ ਕਿੱਥੋਂ ਹੋਏ ਨੇ ਜੀ ਇਹ ਮੋਟਰਸਾਈਕਲ?
ਮੋਟਰਸਾਈਕਲ ਇਹ ਸਿਵਲ ਲਾਈਨ ਏਰੀਏ ਦੇ ਆ, ਪਿਛਲੇ ਪਾਸੇ 24 ਨੰਬਰ ਫਾਟਕ ਦੇ ਪਿਛਲੇ ਪਾਸੇ।
ਡਿਪਟੀ ਸਾਹਿਬ, ਇੱਕ PCR ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਹੈ, PCR ਬਹੁਤ ਘੱਟ ਹੈ ਸ਼ਹਿਰ ਦੇ ਵਿੱਚ, ਜੇ ਇਹਨਾਂ ਵਾਰਦਾਤਾਂ ਨੂੰ ਰੋਕ।
PCR ਦਾ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ PCR ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ, ਬਟ ਕਈ ਵਾਰ VVIP duty ਹੋ ਜਾਣ ਕਰਕੇ ਉਸ ਤਰ੍ਹਾਂ ਉਦੋਂ
ਕੀ ਲੱਗਦਾ, ਘਾਟ ਹੈ ਪੁਲਿਸ ਦੀ ਘਾਟ ਹੈ ਜੀ?
ਨਹੀਂ, ਫੋਰਸ ਤਾਂ ਉਨੀ ਸਫੀਸ਼ੀਐਂਟ ਹੈ। VVIP duty ਹੋਣ ਕਰਕੇ VVIP duty ਤੇ ਫੋਰਸ ਲੱਗ ਜਾਂਦੀ, ਉਹਦੇ 'ਚ ਫਿਰ PCR ਦੀ ਵੀ ਡਿਊਟੀ ਲੱਗ ਜਾਂਦੀ ਉਸ ਕਰਕੇ।
ਸਰ, ਇਹ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ, ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵੱਢ ਕੇ ਵੇਚੇ ਜਾਂਦੇ ਸੀ, ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਜਾਂ ਸਕ੍ਰੈਪ ਵਾਲੇ, ਜਿਵੇਂ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਸੀ? ਕਿੱਥੇ ਵੇਚਦੇ ਜੀ? ਕੋਈ ਤਫਤੀਸ਼ ਹੋਈ ਜੀ?
ਛੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ, ਜਿਵੇਂ ਕਿਸੇ ਨੂੰ ਚੱਕਾ ਵੇਚਤਾ ਕੱਢ ਕੇ ਜਾਂ ਹੋਰ ਪਾਰਟ ਕੱਢ ਕੇ ਵੇਚਤੇ, ਛੋਟੇ ਡੀਲਰਾਂ ਨੂੰ ਹੀ ਵੇਚੇ ਜਾਂਦੇ ਸੀ। ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ, ਉਹ ਵੀ ਅਸੀਂ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵਿੱਚ ਸ਼ਾਮਲ ਕੀਤਾ।
ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਤਲਬ ਤਫਤੀਸ਼ ਸਾਹਮਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਕੋਈ?
ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ, ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ, ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੇ ਸਕਦੇ ਹਾਂ।
ਠੀਕ।
ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾ ਭਵਨ ਦੇ ਏਰੀਏ 'ਚ, ਜਿਸ ਸਬੰਧ 'ਚ ਸਪੈਸ਼ਲ ਟੀਮ ਮਾਨਯੋਗ SSP ਸਾਹਿਬ ਪਟਿਆਲਾ ਜੀ ਦੀ ਰਹਿਨਮਾਈ ਹੇਠ ਇਹ ਬਣਾਈ ਗਈ ਸੀ, ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਣਜੀਤ ਸਿੰਘ, ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ, ਉਹ ਫਿਰ ਜ਼ਮਾਨਤ ਹੋ ਜਾਂਦੀ ਹੈ, ਬਾਹਰ ਆ ਜਾਂਦੇ ਨੇ। ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ, ਦੋ ਮੈਂਬਰੀ ਗੈਂਗ ਹੈ। ਇਸ ਦੋ ਮੈਂਬਰੀ ਗੈਂਗ ਆ, ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ। ਇਹਨਾਂ ਪਾਸੋਂ 7 ਮੋਟਰਸਾਈਕਲ, 4 ਐਕਟਿਵਾ ਤੇ 3 ਮੋਟਰਸਾਈਕਲ ਚੋਰੀ ਤੇ ਰਿਕਵਰ ਕੀਤੇ ਨੇ। ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ। ਇਹਨਾਂ ਦੇ ਪਹਿਲਾਂ ਖਿਲਾਫ ਇੱਕ, ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ, ਹਰਮਨਦੀਪ ਸਿੰਘ ਹੈਰੀ ਦੇ ਖਿਲਾਫ 2 ਮੁਕੱਦਮੇ ਨੇ ਪਹਿਲਾਂ ਦਰਜ। ਇਹ ਬੇਲ ਆਊਟ ਬੇਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀਸ਼ੁਦਾ ਮੋਟਰਸਾਈਕਲ ਨਾਲ, ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੇ ਹੱਥੀਂ ਕਾਬੂ ਕੀਤਾ। ਉਸ ਤੋਂ ਬਾਅਦ ਦੌਰਾਨੇ 27 ਐਵੀਡੈਂਸ ਐਕਟ ਤੇ 23 BSA ਵੀ ਉਹਦੇ ਦੇ ਅਧੀਨ ਬਰਾਮਦਗੀ 6 ਮੋਟਰਸਾਈਕਲ, 6 ਵਹੀਕਲਾਂ ਦੀ ਹੋਰ ਹੋਈ ਹੈ।
ਕਿਹੜੇ ਮੋਟਰਸਾਈਕਲ ਸਰ ਹੈਗੇ ਇਹ ਕਿ
ਇਹ ਜਿੱਥੋਂ
ਇਹ 4 ਐਕਟਿਵਾ ਨੇ ਤੇ 3 ਮੋਟਰਸਾਈਕਲ ਨੇ। ਇਹਨਾਂ ਦਾ ਅੱਗੇ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿੱਛ ਆ ਉਹ ਕੀਤੀ ਜਾਵੇ।
ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ ਕਿ ਉਹ ਇਹਨਾਂ ਨੂੰ?
ਮੇਨ ਭੀੜ ਭੜੱਕੇ ਵਾਲੀ ਜਗ੍ਹਾ ਲੀਲਾ ਭਵਨ ਮਾਰਕੀਟ, ਰਜਿੰਦਰਾ ਹਸਪੀਟਲ ਤੇ ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਊਡਡ ਪਲੇਸ ਆ, ਉੱਥੋਂ ਇਹ ਮੋਟਰਸਾਈਕਲ ਚੋਰੀ ਕਰਦੇ।
ਸਰ, ਇਹ ਪਾਰਟਸ ਨੂੰ ਵੇਚਦੇ ਸੀਗੇ ਕੱਟ ਕੇ ਜਾਂ
ਇਹ ਅੱਗੇ ਵੀ ਜਿਹੜੀ ਮੋਡਸ ਆਪਰੈਂਡੀ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ, ਕੱਟ ਕੇ ਵੇਚਣ ਦੀ ਹੈ, ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ, ਇਹਦੀ ਹਜੇ ਪੁੱਛਗਿੱਛ ਤੋਂ ਬਾਅਦ ਹੀ ਕਲੀਅਰ ਹੋਊਗਾ ਜੀ ਡਿਟੇਲਡ।
ਸਰ, ਗੈਂਗ ਦੀ ਗੱਲ ਕਰ ਰਹੇ ਹੋ ਕਿ ਗਿਰੋਹ ਹੈਗਾ ਕਿ ਅੱਗੇ ਵੀ ਕੋਈ ਲਿੰਕ ਹੈਗੀ ਹੈ ਜਾਂ ਕੋਈ?
ਡਿਪਟੀ ਸਾਹਿਬ, ਜਿਹੜੇ
ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਹੀ ਪਤਾ ਲੱਗੂ, ਕਿਉਂਕਿ ਇਹ ਪਹਿਲਾਂ ਇਹ ਜੇਲ੍ਹ 'ਚ ਰਹਿੰਦੇ ਨੇ, ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ, ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ। ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸ।
ਡਿਪਟੀ ਸਾਹਿਬ, ਪਹਿਲਾਂ ਵੀ ਮਾਡਲ ਟਾਊਨ ਤੇ ਰਜਿੰਦਰਾ ਹਸਪਤਾਲ ਦੇ ਇਲਾਕੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ, ਉਹਦੇ ਤਾਰ ਹਰਿਆਣੇ ਨਾਲ ਜੁੜਦੇ ਸੀ ਕਿਸੇ ਨਾ ਕਿਸੇ।
ਦੋਵੇਂ ਇਕੱਠੇ ਕਿਵੇਂ ਹੋਏ ਸੀ?
ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇਹ ਇੱਥੇ ਕੰਮ ਕਰ ਰਿਹਾ ਹੈਗਾ?
ਇਹ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਕੇ ਹੀ ਗੱਲ ਕੀਤੀ ਜਾ ਸਕਦੀ ਹੈ ਕਨਫਰਮ।
ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਕੋਈ ਨਸ਼ਾ ਹੈ?
ਇਹ ਇਹਨਾਂ ਦਾ ਡੋਪ ਟੈਸਟ ਕਰਾਇਆ ਜਾ ਰਿਹਾ ਜੀ, ਜੇ ਨਸ਼ੇ ਦੇ ਸਬੰਧ 'ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸ ਅਕੋਰਡਿੰਗ ਵੀ ਕਾਰਵਾਈ ਕੀਤੀ
ਸਰ, ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲੋਂ ਮੋਟਰਸਾਈਕਲ ਬਰਾਮਦ ਹੁੰਦੇ ਨੇ, ਧਾਰਾਵਾਂ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਕਿ ਉਹ ਇਸ ਵਾਰ ਕੇ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ, ਕਿਉਂਕਿ ਲਗਾਤਾਰ ਇਹ ਗਰੋਹ ਫੜੇ ਜਾਂਦੇ ਨੇ ਇਹਨਾਂ ਦੇ।
ਜਾਊਗੀ। ਇਹ 112 ਤੇ 113 ਧਾਰਾ ਹੁਣ ਨਵੇਂ BNS 'ਚ ਆਈ ਹੈ, ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕ੍ਰਾਈਮ ਦਾ ਪਾਰਟ ਨੇ ਤੇ ਜ਼ਿਆਦਾ ਦੇਰ ਇਹ ਅੰਦਰ ਰਹਿ ਸਕਣ, ਤੇ ਤਾਂ ਜੋ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜ਼ਮਾਨਤ ਨਾ ਹੋ ਸਕੇ।
ਆਮ ਜਨਤਾ ਨੂੰ ਕੀ ਮੈਸੇਜ ਦਿਓਗੇ, ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਆ, ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰੀਕਾਸ਼ਨ ਲੈਣੀ
ਜਿਹੜੇ
ਇਹ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ 7 ਵਹੀਕਲ ਨੇ ਇਹ ਅੱਗੇ ਟਰੇਸ ਕਰਵਾ ਰਹੇ ਹਾਂ ਆਮ ਜਨਤਾ ਦੇ ਅੱਗੇ, ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ।
ਚਾਹੀਦੀ?
ਆਮ ਜਨਤਾ ਦਾ ਤਾਂ ਮੇਨ ਮੈਸੇਜ, ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇਅਰ ਹੀ ਹੈ ਉਹਨਾਂ ਦੇ ਵਹੀਕਲ ਦੀ। ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ CCTV ਕੈਮਰੇ ਹੋਰ ਠੇਕੇਦਾਰਾਂ ਦੇ ਥਰੂ ਉਹ ਅਸੀਂ ਕੀਤਾ ਜਾ ਰਿਹਾ ਉਹਨਾਂ ਨੂੰ।
ਸਰ, ਇਹ ਕਦੋਂ ਤੱਕ ਹੁਣ ਵਾਪਸ ਕਰ ਦਿੱਤੀ ਜਾਏਗੀ? ਕਦੋਂ ਤੱਕ ਸਪੁਰਦ ਕੀਤੇ ਜਾਏਗੀ ਜਨਤਾ ਨੂੰ?
ਇਹ ਜਲਦ ਤੋਂ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੀ ਨਾਲ ਉਹਨਾਂ ਨੂੰ ਇਹਦਾ ਹੈਂਡਓਵਰ ਕੀਤਾ ਜਾਏਗਾ।
ਰਿਕਵਰ ਕਿੱਥੋਂ ਹੋਏ ਨੇ ਜੀ ਇਹ ਮੋਟਰਸਾਈਕਲ?
ਮੋਟਰਸਾਈਕਲ ਇਹ ਸਿਵਲ ਲਾਈਨ ਏਰੀਏ ਦੇ ਪਿਛਲੇ ਪਾਸੇ 24 ਨੰਬਰ ਫਾਟਕ ਦੇ ਪਿਛਲੇ ਪਾਸੇ।
ਡਿਪਟੀ ਸਾਹਿਬ, ਇੱਕ PCR ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਹੈ, PCR ਬਹੁਤ ਘੱਟ ਹੈ ਸ਼ਹਿਰ ਦੇ ਵਿੱਚ, ਜੇ ਇਹਨਾਂ ਵਾਰਦਾਤਾਂ ਨੂੰ ਰੋਕ।
PCR ਦਾ ਬਹੁਤ ਜ਼ਿਆਦਾ ਦੁਬਾਰਾ ਫੇਰ ਸੁਧਾਰ ਤੇ ਦੁਬਾਰਾ ਸਾਰਾ PCR ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ, ਬਟ ਕਈ ਵਾਰ VVIP duty ਹੋ ਜਾਣ ਕਰਕੇ ਉਸ ਤਰ੍ਹਾਂ ਉਦੋਂ।
ਕੀ ਲੱਗਦਾ, ਘਾਟ ਹੈ ਪੁਲਿਸ ਦੀ ਘਾਟ ਹੈ ਜੀ?
ਨਹੀਂ, ਫੋਰਸ ਤਾਂ ਉਨੀ ਸਫੀਸ਼ੀਐਂਟ ਹੈ। VVIP duty ਹੋਣ ਕਰਕੇ VVIP duty ਤੇ ਫੋਰਸ ਲੱਗ ਜਾਂਦੀ, ਉਹਦੇ 'ਚ ਫਿਰ PCR ਦੀ ਵੀ ਡਿਊਟੀ ਲੱਗ ਜਾਂਦੀ ਉਸ ਗੱਲ ਕਰਕੇ।
ਸਰ, ਇਹ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ, ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵੱਢ ਕੇ ਵੇਚੇ ਜਾਂਦੇ ਸੀ, ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਜਾਂ ਸਕ੍ਰੈਪ ਵਾਲੇ ਜਿਵੇਂ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਸੀ? ਕਿੱਥੇ ਵੇਚਦੇ ਜੀ? ਕੋਈ ਤਫਤੀਸ਼ ਹੋਈ ਜੀ?
ਛੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ, ਜਿਵੇਂ ਕਿਸੇ ਨੂੰ ਚੱਕਾ ਵੇਚਤਾ ਕੱਢ ਕੇ ਜਾਂ ਹੋਰ ਪਾਰਟ ਕੱਢ ਕੇ ਵੇਚਤੇ, ਛੋਟੇ ਡੀਲਰਾਂ ਨੂੰ ਹੀ ਵੇਚੇ ਜਾਂਦੇ ਸੀ, ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ। ਉਹ ਵੀ ਅਸੀਂ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵਿੱਚ ਸ਼ਾਮਲ ਕੀਤਾ।
ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਤਲਬ ਤਫਤੀਸ਼ ਸਾਹਮਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਕੋਈ ਜੀ?
ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ, ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ, ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੇ ਸਕਦੇ ਹਾਂ ਬਾਅਦ 'ਚ।
ਠੀਕ ਹੈ ਜੀ।